ਅਸੀਂ ਇੱਥੇ ਇਲਾਜ ਕੋਈ ਵੀਹ ਸਾਲ ਤੋਂ ਕਰ ਰਹੇ ਹਾਂ। ਅਸੀਂ ਉਹਨੂੰ ਉਸੇ ਵੇਲੇ ਬੰਦੇ ਨੂੰ ਕਹਿੰਦੇ, ਉੱਠ ਕੇ ਬਹਿ ਕੇ ਦੇਖ ਪੈਰਾਂ ਪਰ, ਉੱਠ ਕੇ ਖੜ੍ਹ, ਮੂਧਾ ਸਿੱਧਾ ਹੋ ਕੇ ਦੇਖ। ਦਵਾਈ ਦੀ ਬਹੁਤਾ ਚਿਰ ਲੋੜ ਨਹੀਂ ਪੈਂਦੀ। ਅਸੀਂ ਇੱਕ ਹੱਡ ਜੋੜ ਦਵਾਈ ਬਣਾਈ ਆ, ਉਹਨੂੰ ਹੱਡ ਜੋੜ ਕਹਿੰਦੇ ਆ। ਜੇ ਉਹ ਹੱਡ ਉਹ ਤਿੰਨਾਂ ਦਿਨਾਂ 'ਚ ਟੁੱਟਾ ਜੋੜ ਦਿੰਦੀ ਹੈ। ਉਹਨੂੰ ਬਸ ਇੱਕ ਮਹੀਨਾ ਵਾਸਤੇ ਉਹ ਕੜਾਹ ਪ੍ਰਸ਼ਾਦ ਬਣਾ ਕੇ ਖਿਲਾ ਦਿਓ, ਕੋਈ ਹੱਡੀ ਟੁੱਟੂਗੀ ਨਹੀਂ। ਇਲਾਜ ਸਾਰੀਆਂ ਚੀਜ਼ਾਂ ਦੇ ਹੈਗੇ ਆ, ਜੇ ਦਿਨ ਆ ਤੇ ਰਾਤ ਆ, ਰਾਤ ਆ ਤੇ ਦਿਨ ਆ। ਸਾਡੇ ਕਿਸੇ ਨੇ ਵੀ ਜਿੰਨਾ ਚਿਰ ਅਸੀਂ ਇੱਥੇ ਰਹੇ, ਕਿਸੇ ਨੇ ਮੂੰਹ ਬੰਨਿਆ ਸਾਡਾ ਦੇਖਿਆ ਹੋਣਾ। ਇੰਨਾ ਰੌਲਾ ਪਿਆ ਕਰੋਨਾ ਦਾ। ਜਿਹੜੀ ਇਹ ਕਰੋਨਾ ਬਿਮਾਰੀ ਸੀਗੀ, ਇਹ ਕੋਈ ਨਵੀਂ ਬਿਮਾਰੀ ਨਹੀਂ ਸੀ, ਇਹ ਤਾਂ ਸਦੀਆਂ ਤੋਂ ਚੱਲਦੀ ਆਈ ਪੁਰਾਣੀ ਬਿਮਾਰੀ ਸੀਗੀ। ਐਤਵਾਰ ਨੂੰ ਡੇਢ ਸੌ ਪੌਣੇ ਦੋ ਸੌ ਮਰੀਜ਼ ਆਉਣਾ ਹੋਣਾ। ਕੈਂਸਰ ਦੀ ਬਿਮਾਰੀ ਆ, ਇਹ ਹੁੰਦੀ ਆ ਆਕਸੀਜਨ ਦੀ ਘਾਟ ਦੇ ਨਾਲ। ਤਿੰਨ ਦਿਨ ਲਗਾਤਾਰ ਖਾਣ ਦੇ ਨਾਲ ਮੁੜ ਕੇ ਸਾਹ ਸਾਫ਼ ਹੋ ਜਾਊਗਾ ਉਹਦਾ ਬੰਦੇ ਦਾ। ਵਿੰਗਾ ਮੂੰਹ ਉਸੇ ਵੇਲੇ ਜੇ ਤਾਜ਼ਾ ਹੋਇਆ ਹੋਵੇ ਨਾ, ਦੋ ਚੌਂ ਘੰਟਿਆਂ ਦੇ ਵਿੱਚ ਠੀਕ ਹੋ ਜਾਊਗਾ। ਇੱਥੇ ਪੈਸੇ ਦੀ ਲੋੜ ਨਹੀਂ ਪੈਂਦੀ, ਇੱਥੇ ਮਨ ਦੀ ਲੋੜ ਆ। ਇਹ ਦਵਾਈ ਦੇ ਨਾਲ ਤਿੰਨ ਚਾਰ ਰੋਗ ਜਾ- ਕੱਟੇ ਜਾਂਦੇ ਆ। ਜ਼ਿਆਦਾ ਪਿਸ਼ਾਬ ਆਉਂਦਾ ਹੋਵੇ, ਰੁਕਦਾ ਪਿਸ਼ਾਬ ਹੋਵੇ, ਸਭ ਠੀਕ ਹੋ ਜਾਊ। ਡੇਟ ਬੰਦ ਹੋ ਜਾਣੀ ਕਿਸੇ ਦੀ, ਕਿਸੇ ਨੂੰ ਡੇਟ ਨਹੀਂ ਆਉਂਦੀ। ਸਾਡੇ ਕੋਲ ਤਾਂ ਬਾਹਰ ਨਾਗਾਲੈਂਡ ਤੋਂ ਆ ਰਹੇ ਆ ਲੋਕੀ, ਬੰਬੇ ਤੋਂ ਆ ਰਹੇ ਆ ਜੀ, ਪਾਕਿਸਤਾਨ ਤੋਂ ਆਉਂਦੇ ਆ ਜੀ। ਕੈਂਸਰ ਦੀ ਦਵਾਈ ਖਿਲਾਉਂਦੇ ਆ, ਉਹਦੇ ਨਾਲ ਦੁੱਧ ਤੇ ਕੇ ਖਾਣਾ ਪੈਂਦਾ, ਉਹ ਅਸੀਂ ਗੁਰਦੁਆਰੇ ਵੱਲ ਫ੍ਰੀ ਦੇਵਾਂਗੇ। ਅੱਖਾਂ ਵਾਸਤੇ ਸਾਡੇ ਕੋਲ ਆਹ ਦਵਾਈ ਅਸੀਂ ਤਿਆਰ ਕਰਦੇ ਹਾਂ ਆਪ ਜੀ। ਹਰ ਇੱਕ ਚੀਜ਼ ਖਾਣ ਤੋਂ ਪਹਿਲਾਂ ਪਾਣੀ ਪੀਓ, ਕਦੀ ਨੁਕਸ ਨਹੀਂ ਪਊਗਾ ਸਾਡੇ ਸਰੀਰ 'ਚ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਗੱਲ ਕਰਦੇ ਹਾਂ ਰੋਗਾਂ ਦੀ। ਕਿਸੇ ਵੀ ਇਨਸਾਨ ਨੂੰ ਜਦੋਂ ਕੋਈ ਰੋਗ ਲੱਗਦਾ ਤਾਂ ਉਸ ਦਾ ਇਲਾਜ ਕਰਾਉਣ ਲਈ ਵੱਡੇ ਵੱਡੇ ਹਸਪਤਾਲਾਂ ਤੱਕ, ਵੱਡੇ ਵੱਡੇ ਸ਼ਹਿਰਾਂ ਤੱਕ ਪਹੁੰਚਿਆ ਜਾਂਦਾ ਉਸ ਬਿਮਾਰੀ ਨੂੰ ਠੀਕ ਕਰਨ ਵਾਸਤੇ। ਕਈ ਵਾਰ ਇਹੋ ਜਿਹੇ ਰੋਗ ਲੱਗ ਜਾਂਦੇ ਜੋ ਲਾ ਇਲਾਜ ਹੁੰਦੇ ਨੇ ਅਤੇ ਉਹਨਾਂ ਦਾ ਇਲਾਜ ਕਰਨ ਵਾਸਤੇ ਕਾਫੀ ਲੱਖਾਂ ਰੁਪਈਏ ਤੱਕ ਵੀ ਪਰਿਵਾਰ ਵਾਲੇ ਖਰਚ ਦਿੰਦੇ ਨੇ, ਪਰ ਇਲਾਜ ਨਹੀਂ ਹੁੰਦਾ। ਇਨਸਾਨ ਜ਼ਿੰਦਗੀ ਤੋਂ ਹੱਥ ਧੋ ਬੈਠਦਾ ਅਤੇ ਪਰਮਾਤਮਾ ਦੇ ਚਰਨਾਂ ਵਿੱਚ ਜਾ ਵਿਰਾਜਦਾ। ਪਰ ਹੁਸ਼ਿਆਰਪੁਰ ਵਿੱਚ ਪਹੁੰਚੇ ਹਾਂ ਚੱਕ ਮੱਲਾਂ ਦੇ ਗੁਰਦੁਆਰਾ ਸਾਹਿਬ ਵਿੱਚ, ਜਿੱਥੇ ਕਿ ਹਰ ਇੱਕ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਅਤੇ ਸਾਡੇ ਨਾਲ ਸੇਵਾਦਾਰ ਸਾਹਿਬ ਮੌਜੂਦ ਨੇ। ਅਸੀਂ ਉਹਨਾਂ ਨਾਲ ਜਾਣਕਾਰੀ ਹਾਸਲ ਕਰਦੇ ਹਾਂ ਕਿ ਕਿਹੜੇ-ਕਿਹੜੇ ਰੋਗਾਂ ਦਾ ਇਲਾਜ ਕੀਤਾ ਜਾਂਦਾ ਇਹਨਾਂ ਵੱਲੋਂ ਅਤੇ ਕਿੰਨੀਆਂ ਕੁ ਬਿਮਾਰੀਆਂ ਦਾ ਇਲਾਜ ਉਹ ਹੁਣ ਤੱਕ ਕਰ ਚੁੱਕੇ ਨੇ ਅਤੇ ਕਿੰਨੇ ਕੁ ਮਰੀਜ਼ ਇਹਨਾਂ ਵੱਲੋਂ ਠੀਕ ਹੋ ਚੁੱਕੇ ਨੇ। ਸਵਾਗਤ ਹੈ ਸਰ G B C update ਦੇ ਵਿੱਚ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਵਧੀਆ ਮਹਾਰਾਜ ਦੀ ਕਿਰਪਾ ਆ। ਅਸੀਂ ਇੱਥੇ ਇਲਾਜ ਕੋਈ ਵੀਹ ਸਾਲ ਤੋਂ ਕਰ ਰਹੇ ਹਾਂ। ਪਹਿਲਾਂ ਅਸੀਂ ਆਪਣੇ ਘਰ ਕਰਦੇ ਸੀਗੇ, ਸਾਡਾ ਆਪਣਾ ਕਾਰੋਬਾਰ ਹੈ, ਖੇਤੀਬਾੜੀ ਆ, ਭੱਠਿਆਂ ਦਾ ਕਾਰੋਬਾਰ ਸੀਗਾ। ਤਾਂ ਅਸੀਂ ਉਸ ਤੋਂ ਬਾਅਦ ਦੇ ਵਿੱਚ ਇਲਾਜ ਕਰਦੇ ਸੀਗੇ ਫ੍ਰੀ, ਕਿਸੇ ਦਾ ਇਲਾਜ ਹੋ ਜਾਵੇ, ਕੋਈ ਠੀਕ ਹੋ ਜਾਵੇ।
ਇੱਥੋਂ ਬਾਅਦ ਫਿਰ ਮਹਾਂਪੁਰਖਾਂ ਬਾਬੇ ਕਾਬਲ ਸਿੰਘ ਜੀ ਹੁਣੀ ਹੋਏ ਆ, ਇਹਨਾਂ ਨਾਲ ਪਿਆਰ ਪੈ ਗਿਆ।
ਅੱਛਾ ਜੀ।
ਇਹ ਫਿਰ ਆਣ ਕੇ ਨਹੀਂ ਆਹ ਕਮਰਾ ਬਣਾਇਆ ਸੀਗਾ। ਇਹ ਕਹਿੰਦੇ ਸੀ ਇੱਥੇ ਆ ਕੇ ਦਵਾਈਆਂ ਦਿਆ ਕਰੋ।
ਹੂੰ।
ਫਿਰ ਅਸੀਂ ਇਹਨਾਂ ਦਾ ਬਚਨ ਮੰਨ ਕੇ ਇਹਨਾਂ ਦੇ ਇੱਥੇ ਹੁੰਦਿਆਂ ਹੋਇਆਂ ਸਰੀਰ ਤੌਰ 'ਤੇ ਤਿੰਨ ਚਾਰ ਸਾਲ ਪਹਿਲਾਂ ਹੀ ਇਲਾਜ ਸ਼ੁਰੂ ਇੱਥੇ ਕਰਤਾ ਸੀਗਾ।
ਠੀਕ ਹੈ।
ਅਸੀਂ ਡਿਸਕ ਪ੍ਰੋਬਲਮ ਦਾ ਸਾਡਾ ਸਭ ਤੋਂ ਪਹਿਲਾ ਇਲਾਜ ਆ, ਡਿਸਕ ਪ੍ਰੋਬਲਮ, ਸਰਵਾਈਕਲ, ਕਿਤੇ ਵੀ ਹੱਡ ਕੋਈ ਟੁੱਟਿਆ ਹੋਵੇ, ਹੰਸ ਟੁੱਟਿਆ ਹੋਵੇ, ਉਹਦਾ ਇਲਾਜ ਕਰਨਾ, ਠੀਕ ਕਰਨਾ।
ਠੀਕ। ਹੂੰ। ਹੂੰ।
ਤਾਂ ਅਸੀਂ ਉਹ ਠੀਕ ਕਰਦੇ ਹਾਂ, ਠੀਕ ਕਰਕੇ ਕਹਿੰਦੇ ਬਹਿ ਕੇ ਦੇਖੋ।
ਹੂੰ।
ਜਦੋਂ ਵੀ ਅਸੀਂ ਕਿਸੇ ਦੀ ਰੀੜ੍ਹ ਦੀ ਹੱਡੀ ਡਿਸਕ ਪ੍ਰੋਬਲਮ ਠੀਕ ਕਰਦੇ ਹਾਂ, ਸਰਵਾਈਕਲ ਠੀਕ ਕਰਦੇ ਹਾਂ, ਅਸੀਂ ਉਹਨੂੰ ਉਸੇ ਵੇਲੇ ਬੰਦੇ ਨੂੰ ਕਹਿੰਦੇ ਉੱਠ ਕੇ ਬਹਿ ਕੇ ਦੇਖ ਪੈਰਾਂ ਪਰ, ਉੱਠ ਕੇ ਖੜ੍ਹ, ਮੂਧਾ ਸਿੱਧਾ ਹੋ ਕੇ ਦੇਖ ਕਿ ਹੱਡੀ ਰੀੜ੍ਹ ਦੀ ਆ, ਜੇ ਕੋਈ ਮਣਸਾ ਮਣਕਾ ਖਰਾਬ ਹੁੰਦਾ, ਨੁਕਸ ਪੈਂਦਾ, ਉਹ ਅਸੀਂ ਇੱਥੇ ਠੀਕ ਕਰਦੇ ਹਾਂ।
ਜੀ।
ਉਹ ਤੋਂ ਬਾਅਦ ਜਿੱਦਾਂ ਮਰਜ਼ੀ ਤੁਰੇ ਫਿਰੇ, ਨੱਠੇ ਭੱਜੇ, ਜੋ ਮਰਜ਼ੀ ਕਰੇ, ਡਿਸਕ ਠੀਕ ਹੋ ਜਾਂਦੀ ਹੈ।
ਤੇ ਜਿਹੜੀ ਡਿਸਕ ਦੇ ਇਲਾਜ ਤੁਸੀਂ ਕਰਦੇ ਹੋ, ਉਹਦੀ ਜਿਹੜੀ ਦਵਾਈ ਦਿੰਦੇ ਹੋ, ਕਿੰਨਾ ਚਿਰ ਦਵਾਈ ਖਾਣੀ ਪੈਂਦੀ ਹੈ ਜੀ?
ਦਵਾਈ ਦੀ ਬਹੁਤਾ ਚਿਰ ਲੋੜ ਨਹੀਂ ਪੈਂਦੀ। ਜਦੋਂ ਮਣਕੇ ਸੈੱਟ ਹੋ ਜਾਂਦੇ ਰੀੜ੍ਹ ਦੀ ਹੱਡੀ ਦੇ, ਅਸੀਂ ਤਾਂ ਇੱਕ ਦੇਖਣੀ ਉਹ ਬਾਏ ਆ ਜਾਂ ਗਰਮੀ ਆ ਸਰੀਰ ਦੇ ਵਿੱਚ, ਉਸ ਹਿਸਾਬ ਨਾਲ ਦਵਾਈ ਦੇਣੀ ਕਿਹੜੀ ਲੋੜ ਆ ਇਹਨੂੰ।
ਜੀ।
ਬਾਕੀ ਜਿਹੜੀ ਹੈਗੀ ਆ ਉਹ ਮਤਲਬ ਠੀਕ ਕਰਨੇ ਦੀ ਆ, ਜ਼ਿਆਦਾ ਮਾਲਸ਼ ਹੁੰਦੀ ਆ, ਹੱਡੀਆਂ ਜੋ ਮਣਕਾ ਹਿਲ ਜਾਂਦਾ ਉਹਨੂੰ ਸੈੱਟ ਕਰਨ ਮਣ ਤੇਲ ਦੀ ਲੋੜ ਪੈਂਦੀ ਆ, ਜਾਂ ਥੋੜ੍ਹੀ ਬਹੁਤ ਦਵਾਈ ਦਿੰਦੇ ਆ।
ਹਾਂਜੀ।
ਉਹ ਵੀ ਕੋਈ ਖਾਸ ਦਵਾਈਆਂ ਨਹੀਂ ਹੁੰਦੀਆਂ, ਆਪਣੀਆਂ ਦੇਸੀ ਦਵਾਈਆਂ ਬਣੀਆਂ ਆ, ਉਹ ਖਾਓ, ਦੁੱਧ ਕੇ ਖਾਓ। ਜਿੱਦਾਂ ਅਸੀਂ ਇੱਕ ਹੱਡ ਜੋੜ ਦਵਾਈ ਬਣਾਈ ਆ, ਉਹਨੂੰ ਹੱਡ ਜੋੜ ਕਹਿੰਦੇ ਆ। ਜੇ ਉਹ ਹੱਡ ਉਹ ਤਿੰਨਾਂ ਦਿਨਾਂ 'ਚ ਟੁੱਟਾ ਜੋੜ ਦਿੰਦੀ ਆ, ਪਰ ਅਸੀਂ ਫਿਰ ਵੀ ਵੀਹ ਬਾਈ ਦਿਨ ਬੰਨ੍ਹ ਕੇ ਰੱਖਦੇ ਹਾਂ।
ਬੰਦ।
ਤਾਂ ਉਹਨੂੰ ਕੜਾਹ ਦੇ ਨਾਲ ਖਾਣਾ ਪੈਂਦਾ, ਕੜਾਹ 'ਚ ਕੈਲਸ਼ੀਅਮ ਹੁੰਦਾ।
ਅੱਛਾ ਜੀ।
ਆਮ ਬੰਦੇ ਨੂੰ ਪਤਾ ਨਹੀਂ, ਉਹ ਹੁਣ ਕਹਿੰਦੇ ਵੀ ਕੈਲਸ਼ੀਅਮ ਜਿਹੜਾ ਕੜਾਹ ਪ੍ਰਸ਼ਾਦ ਜਿਹੜਾ ਪੰਜ ਚਮਚੇ ਆਟੇ ਦੇ ਹੋਣ, ਪੰਜ ਚਮਚੇ ਖੰਡ ਦੇ ਹੋਣ, ਪੰਜ ਚਮਚੇ ਦੇਸੀ ਘੀ ਦੇ ਹੋਣ।
ਜੀ।
ਇਹਦਾ ਸਵੇਰ ਦੇ ਟਾਈਮ ਨਰਮ ਜਿਹਾ ਕੜਾਹ, ਜਿਹਦੀ ਹੱਡੀ 'ਚ ਨੁਕਸ ਆ, ਜਿਹਦੀਆਂ ਹੱਡੀਆਂ ਕਮਜ਼ੋਰ ਆ, ਜਿਹਨੂੰ ਡਾਕਟਰ ਨੇ ਕਹਿ ਦਿੱਤਾ ਵੀ ਹੱਡੀ ਟੁੱਟ ਜਾਣੀ ਆ, ਕਮਜ਼ੋਰ ਆ, ਫਲਾਨਾ ਆ, ਉਹਨੂੰ ਬਸ ਇੱਕ ਮਹੀਨਾ ਵਾਸਤੇ ਉਹ ਕੜਾਹ ਪ੍ਰਸ਼ਾਦ ਬਣਾ ਕੇ ਖਿਲਾ ਦਿਓ, ਕੋਈ ਹੱਡੀ ਟੁੱਟੂਗੀ ਨਹੀਂ।
ਤੇ ਬਾਬਾ ਜੀ, ਜੇ ਗੱਲ ਕਰੀਏ ਲਾ ਇਲਾਜ ਬਿਮਾਰੀਆਂ ਦੀ, ਜਿਵੇਂ ਕਿ ਕਾਲਾ ਪੀਲੀਆ ਹੋ ਗਿਆ ਜਾਂ ਕੈਂਸਰ ਹੋ ਗਿਆ, ਇਸ ਤਰ੍ਹਾਂ ਦੀਆਂ ਕਈ ਬਿਮਾਰੀਆਂ ਨੇ ਜਿਨ੍ਹਾਂ ਦਾ ਇਲਾਜ ਦੁਨੀਆ ਦੇ ਵਿੱਚ ਕਿਤੇ ਨਹੀਂ ਹੈਗਾ, ਪਰ ਸੁਣਨ ਚ ਆਇਆ ਕਿ ਤੁਹਾਡੇ ਕੋਲ ਮਰੀਜ਼ ਪਹੁੰਚੇ ਨੇ ਤੇ ਠੀਕ ਹੋ ਕੇ ਗਏ ਨੇ।
ਹਾਂਜੀ, ਠੀਕ ਹੈ ਜੀ।
ਕੀ ਇਹ ਇਹੋ ਜਿਹੀ ਬਖਸ਼ ਤੁਹਾਡੇ ਕੋਲ ਹੈਗੀ ਹੈ ਜੀ?
ਦੇਖੋ, ਇਲਾਜ ਸਾਰੀਆਂ ਚੀਜ਼ਾਂ ਦੇ ਹੈਗੇ ਆ। ਜੇ ਦਿਨ ਆ ਤੇ ਰਾਤ ਆ, ਰਾਤ ਆ ਤੇ ਦਿਨ ਆ, ਜੋੜਾ ਹੁੰਦਾ ਇਹੋ।
ਹੂੰ।
ਜਿਹੜੀ ਬਿਮਾਰੀ ਆ ਤਾਂ ਉਹਦਾ ਇਲਾਜ ਵੀ ਆ।
ਇਲਾਜ ਵੀ।
ਤੁਸੀਂ ਇਹ ਤਾਂ ਬਿਮਾਰੀਆਂ ਸਾਡਾ ਬਹੁਤ ਚਿਰ ਦਾ ਪੁਰਾਣਾ ਇਲਾਜ ਚੱਲਦਾ ਆ, ਕੈਂਸਰ ਦਾ, ਕਾਲੇ ਪੀਲੀਏ ਦਾ, ਸਦਾ ਦਾ,
ਠੀਕ ਹੈ।
ਗੁਰਦਿਆਂ ਦਾ, ਹਾਰਟ ਦਾ, ਤਾਂ ਸਾਰੇ ਦੋ ਇਲਾਜ ਇਹੋ ਚੱਲਦੇ, ਪਹਿਲੇ ਪੁਰਾਣੇ ਚੱਲਦੇ ਆ। ਪਰ ਅਜਾ ਕਰੋਨਾ ਦਾ ਇਲਾਜ, ਕਰੋਨਾ ਬਿਮਾਰੀ ਆਈ ਸੀਗੀ, ਉਹ ਉਹਦੇ ਵਾਸਤੇ ਬਹੁਤ ਉਹਦਾ ਰੌਲਾ ਸੀਗਾ ਵੀ ਇਹ ਬਹੁਤ ਬਿਮਾਰੀ ਖਤਰਨਾਕ ਆ।
ਹਾਂਜੀ। ਜੀ।
ਸਾਡੇ ਕਿਸੇ ਨੇ ਵੀ ਜਿੰਨਾ ਚਿਰ ਅਸੀਂ ਇੱਥੇ ਰਹੇ, ਕਿਸੇ ਨੇ ਮੂੰਹ ਬੰਨ੍ਹਿਆ ਸਾਡਾ ਦੇਖਿਆ ਹੋਣਾ, ਇੰਨਾ ਰੌਲਾ ਪਿਆ ਕਰੋਨਾ ਦਾ। ਕਰੋਨਾ ਵਾਸਤੇ ਅਸੀਂ ਇੱਕ ਕਾੜਾ ਹੀ ਬਣਾ ਕੇ ਦਿੰਦੇ ਸੀ, ਜਾਂ ਮਤਲਬ ਕਿ ਦਾਲ ਬਣਾ ਕੇ ਦਿੰਦੇ ਸੀ ਖਾਣ ਨੂੰ, ਉਹਦਾ ਕਰੋਨਾ ਹਟ ਜਾਂਦਾ ਸੀਗਾ।
ਜਿਹੜੀ ਕਰੋਨਾ ਬਿਮਾਰੀ ਆਈ ਸੀ ਨਾ ਜੀ, ਉਹਦੇ ਵਾਸਤੇ ਸਿਰਫ ਇੱਕ ਅਸੀਂ ਜਿਹਦੇ ਕਰੋਨਾ ਹੁੰਦਾ ਸੀ ਉਹਨੂੰ ਦੱਸੀਦਾ ਸੀਗਾ ਵੀ ਮਤਲਬ ਹਰੀਆਂ ਮਿਰਚਾਂ ਦੀ ਕੜਾ ਇੱਕ ਕੜਛੀ ਲਵੋ ਬਰੀਕ ਕਰਕੇ, ਤਾਂ ਤਿੰਨ ਦੋ ਤਿੰਨ ਕੜਛੀਆਂ ਘੇ ਦੀਆਂ ਲੈ ਕੇ ਉਹ 'ਚ ਭੁੰਨ ਲਓ।
ਜੀ,
ਜੋ ਬਰਾਊਨ ਹੋ ਗਈਆਂ, ਦੋ ਕੜਛੀਆਂ ਪਿਆਜ਼ ਦੀਆਂ ਪਾ ਦਿਓ ਉਹਦੇ ਵਿੱਚ। ਜਦੋਂ ਉਹਦਾ ਗਰੇਵੀ ਬਣ ਗਈ, ਫਿਰ ਇੱਕ ਕੜਛੀ ਅਦਰਕ ਦੀ ਪਾ ਦਿਓ। ਅਦਰਕ ਦੀ ਪਾਉਣ ਤੋਂ ਬਾਅਦ ਉਹਦੀ ਗਰੇਵੀ ਜੇ ਬਣ ਜਾਂਦੀ ਆ, ਉਹ ਤੋਂ ਬਾਅਦ ਉਹ 'ਚ ਦੁੱਧ ਪਾ ਲਓ। ਜਿੱਦਾਂ ਆਪਾਂ ਬੁਰਕੀ ਰੋਟੀ ਖਾਂਦੇ ਹਾਂ, ਚੰਗੀ ਲਪੇਟਵੀਂ ਜਿਹੀ ਸਬਜ਼ੀ ਹੋਵੇ, ਇੱਦਾਂ ਬਣਾ ਲਓ ਉਹਨੂੰ। ਉਹ ਤੋਂ ਬਾਅਦ ਅਖੀਰ 'ਚ ਸਭ ਤੋਂ ਬਾਅਦ ਲਸਣ ਦਾ ਪੇਸਟ ਪਾਉਣਾ, ਪਾ ਕੇ ਰੱਖ ਲਓ।
ਠੀਕ।
ਕਿੱਦਾਂ ਦਾ ਬੁਖਾਰ ਆ, ਕਿੱਦਾਂ ਦੀ ਰੇਸ਼ਾ ਆ, ਉਹ ਥੋੜ੍ਹੇ ਦਿਨਾਂ ਛੱਡ ਜੂ। ਜਿਹੜੀ ਇਹ ਕਰੋਨਾ ਬਿਮਾਰੀ ਸੀਗੀ, ਇਹ ਕੋਈ ਨਵੀਂ ਬਿਮਾਰੀ ਨਹੀਂ ਸੀ, ਇਹ ਤਾਂ ਸਦੀਆਂ ਤੋਂ ਚੱਲਦੀ ਆਈ ਪੁਰਾਣੀ ਬਿਮਾਰੀ ਸੀਗੀ, ਜਿਹਦੇ ਵਿੱਚ ਇਹਨੂੰ ਖੰਘ, ਰੇਸ਼ਾ ਅਤੇ ਬੁਖਾਰ ਇਹ ਸੀਗਾ, ਉਹ ਖਤਮ ਕਰ ਦਿੰਦੀ ਸੀ।
ਠੀਕ।
ਤੁਸੀਂ ਮਿਰਚ ਖਾਣੀ ਜ਼ਿਆਦਾ ਥੋੜ੍ਹੀ ਕਰਦੇ ਹੋ, ਜ਼ਿਆਦਾ ਕੌੜੀ ਚੀਜ਼ ਖਾਓ, ਠੀਕ ਹੋ ਜਾਣਾ। ਪਰ ਅਸੀਂ ਇਹਨਾਂ ਚੀਜ਼ਾਂ ਤੋਂ ਨਹੀਂ, ਮਿੱਠਾ ਖਾਣ ਲੱਗ ਪਏ, ਮਿੱਠੇ ਨਾਲ ਜ਼ਿਆਦਾ ਖਰਾਬ ਹੋ ਜਾਂਦਾ।
ਤੇ ਬਾਬਾ ਜੀ, ਜਿਹੜੇ ਕੈਂਸਰ ਦੇ ਮਰੀਜ਼ ਨੇ, ਕਿੰਨੇ ਕੁ ਠੀਕ ਹੋ ਚੁੱਕੇ ਨੇ ਇੱਥੋਂ ਤੁਹਾਡੇ ਕੋਲੋਂ ਜੀ?
ਕੈਂਸਰ ਦੇ ਮਰੀਜ਼ ਸਾਡੇ ਕੋਲ ਆਣ ਕੇ ਤੁਸੀਂ ਐਤਵਾਰ ਨੂੰ ਚੈੱਕ ਕਰਿਆ ਕਰੋ ਜਾਂ ਉਹਨਾਂ ਨੂੰ ਪੁੱਛਿਆ ਕਰੋ।
ਅੱਛਾ ਜੀ,
ਸਾਡੇ ਰੋਜ਼ ਦੇ ਰੋਜ਼ ਪੰਜਾਹ ਮਰੀਜ਼ ਆਉਂਦੇ ਸਾਡੇ ਕੋਲ, ਤਕਰੀਬਨ ਪੰਜਾਹ ਮਰੀਜ਼। ਐਤਵਾਰ ਨੂੰ ਡੇਢ ਸੌ ਪੌਣੇ ਦੋ ਸੌ ਮਰੀਜ਼ ਆਉਣਾ ਆਉਣਾ, ਜਿਨ੍ਹਾਂ ਦੇ ਵਿੱਚੋਂ ਕੋਈ ਜਿਹੜੇ ਜ਼ਿਆਦਾ ਸਿਆਣੇ ਬਜ਼ੁਰਗ ਆ ਜਾਂ ਜਿੱਦਾਂ ਸਿਆਣੇ ਆ, ਉਹਨਾਂ ਨੂੰ ਖੁਰਾਕ ਨਾ ਪੂਰੀ ਖਾਣ ਤਾਂ ਬੇਸ਼ੱਕ ਉਹ ਮਤਲਬ ਨਾਲ ਲੇਟ ਠੀਕ ਹੋਣ, ਟਾਈਮ ਲੱਗ ਜਾਂਦਾ। ਜਿਹੜੇ ਬੱਚੇ ਯੰਗ ਉਮਰ ਦੇ ਆ, ਉਹ ਤਾਂ ਤਿੰਨਾਂ ਤਿੰਨਾਂ ਮਹੀਨਿਆਂ ਠੀਕ ਹੋਏ ਆ।
ਠੀਕ।
ਉਹ ਜਿੰਨਾ ਵੀ ਸਾਡਾ YouTube 'ਤੇ ਪਾਏ ਆ, ਉਹ ਅਸੀਂ ਨਹੀਂ ਪਾਏ ਆ, ਜਾਂ ਸਾਡਾ ਕੱਢ ਕੇ ਦੇਖੋ, ਸਾਡੇ ਕਿਸੇ ਵੀ ਗੁਰਦੁਆਰੇ ਦੇ ਮੈਂਬਰ ਨੇ ਨਹੀਂ ਪਾਇਆ। ਜਿਹੜੇ ਮਰੀਜ਼ ਠੀਕ ਹੁੰਦੇ ਉਹ ਆਪ ਪਾਉਂਦੇ ਆ। ਅਸੀਂ ਤਾਂ ਆਪਣਾ ਹਾਲੇ ਕਾਰਡ ਵੀ ਨਹੀਂ ਛਪਾਇਆ, ਸਾਡੇ ਕੋਲ ਹਾਲੇ ਆਪਣਾ ਕਾਰਡ ਨਹੀਂ ਛਪਾਇਆ ਜੀ ਅਸੀਂ, ਨਾ ਕੋਈ ਰਸੀਦ ਬੁੱਕ ਸਾਡੇ ਕੋਲ ਹਾਲੇ ਤੱਕ ਹੈਗੀ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ।
ਤੋ ਸਭ ਮਰੀਜ਼ ਠੀਕ ਹੁੰਦੇ ਆ। ਜਿਹੜਾ ਕੈਂਸਰ ਦੀ ਬਿਮਾਰੀ ਆ, ਇਹ ਹੁੰਦੀ ਆ ਆਕਸੀਜਨ ਦੀ ਘਾਟ ਦੇ ਨਾਲ।
ਅੱਛਾ ਜੀ।
ਜਿੱਥੇ ਪਾਣੀ ਅਸੀਂ ਪੀਂਦੇ ਹਾਂ, ਪਾਣੀ ਦੇ ਅੰਦਰ ਸਾਡੇ ਆਕਸੀਜਨ ਨਹੀਂ ਜਾਂਦੀ, ਉਹ ਖੂਨ ਬਲੱਡ 'ਚ ਨਹੀਂ ਜਾਂਦੀ, ਜਿੱਥੇ ਜਾਂਦੀ ਉੱਥੇ ਗੱਟੀ ਬਣ ਜਾਂਦੀ ਆ, ਉਹ ਤੋਂ ਅਗਾਂਹ ਕੈਂਸਰ ਸ਼ੁਰੂ ਹੋ ਜਾਂਦੀ ਆ।
ਲਓ ਜੀ, ਇੱਕ ਬੜੀ ਵੱਡੀ ਗੱਲ ਦੱਸੀ ਹੈ ਬਾਬਾ ਜੀ ਵੱਲੋਂ ਕਿ ਕੈਂਸਰ ਕਿਸ ਤਰ੍ਹਾਂ ਹੁੰਦਾ, ਉਹਦੇ ਬਾਰੇ ਵੀ ਦੱਸ ਰਹੇ ਨੇ ਤੇ ਉਹਦਾ ਇਲਾਜ ਵੀ ਇਹਨਾਂ ਕੋਲੋਂ ਬਖੂਬੀ ਕੀਤਾ ਜਾਂਦਾ।
ਜਿਹੜੀ ਅਸੀਂ ਦਵਾਈਆਂ ਤਿਆਰ ਕਰਦੇ, ਸਾਡੀਆਂ ਦਵਾਈਆਂ ਬਹੁਤ ਤੇਜ਼ ਹੁੰਦੀਆਂ, ਜਿਹਦੇ ਨਾਲ ਜਿੱਦਾਂ ਆਹ ਸਾਡੀ ਦਵਾਈ ਕੈਂਸਰ ਦੀ ਦਵਾਈ ਤੁਹਾਨੂੰ ਦਿਖਾਉਂਦਾ ਜੀ ਮੈਂ। ਆਹ ਦਵਾਈ ਸਾਡੇ ਕੋਲ ਕੈਂਸਰ ਦੀ, ਸਿਰਫ ਇੱਕ ਮਣਕਾ ਆਇਆ ਇਹਦੇ ਵਿੱਚ, ਇੱਕ ਦਾਣਾ, ਇਹਦੇ ਵਿੱਚ ਇੱਕ ਚੌਲਾਂ ਦੇ ਦਾਣੇ ਸਨ ਦਵਾਈ ਪਾਈ ਹੋਈ ਇਹਦੇ ਵਿੱਚ, ਜਿਹੜੀ ਕਿ ਇੱਕ ਦਿਨ ਛੱਡ ਕੇ ਖਾਣੀ ਪੈਂਦੀ, ਰੋਜ਼ ਨਹੀਂ ਖਾਣੀ। ਅੱਜ ਖਾਧੀ ਦੂਏ ਦਿਨ ਨਹੀਂ ਖਾਣੀ, ਤੀਏ ਦਿਨ ਖਾਣੀ ਹੈ।
ਕੀ ਇਹ
ਇੱਕ ਗਲਾਸ ਦੁੱਧ ਦਾ ਦੋ ਚਮਚੇ ਦੇਸੀ ਘੀ ਦੇ ਇਹਦੇ ਨਾਲ ਖਾਣੇ। ਇਹ ਤੋਂ ਬਾਅਦ ਆਹ ਜਿਹੜੀ ਦਵਾਈ ਹੈ, ਇਹ ਚੌਦਾਂ ਦਿਨ ਚੌਦਾਂ ਪੁੜੀਆਂ ਬਣਾਉਣੀਆਂ ਇਹਦੀਆਂ, ਇੱਕ ਪੁੜੀ ਦੀਆਂ। ਇਹਦੇ ਚੌਦਾਂ ਪੁੜੀਆਂ ਬਣਾ ਕੇ ਇੱਕ ਪੁੜੀ ਰੋਜ਼ ਖਾਣੀ ਇੱਕ ਟਾਈਮ, ਇੱਕ ਗਲਾਸ ਦੁੱਧ ਦਾ ਦੋ ਚਮਚੇ ਘੀ ਦੇ ਦੇਣਾ।
ਦੁੱਧ, ਦਹੀਂ, ਲੱਸੀ, ਘੇ, ਮੱਖਣ, ਫਰੂਟ, ਡਰਾਈ ਫਰੂਟ ਰੱਜ ਰੱਜ ਖਾਵੇ ਕੈਂਸਰ ਵਾਲਾ। ਮੱਕੀ ਦੀ ਰੋਟੀ ਖਾਣੀ ਜ਼ਿਆਦੇ, ਤਾਂ ਖੰਡ, ਗੁੜ, ਸ਼ੱਕਰ, ਮਿਸ਼ਰੀ ਇਹ ਨਹੀਂ ਖਾਣੀ ਕੈਂਸਰ ਵਾਲੇ ਨੇ। ਹੋਰ ਦੁੱਧ ਕੇ ਜਿੰਨਾ ਮਰਜ਼ੀ ਦਿਓ ਖਾਣ ਨੂੰ, ਕੋਈ ਕੋਈ ਨੁਕਸ ਨਹੀਂ ਪਊਗਾ। ਅਸੀਂ ਕੀਮੋ ਕਰਦੇ, ਸਾਡੇ ਕੋਲ ਆਹ ਦਵਾਈ ਆ, ਅਸੀਂ ਮੂੰਹ 'ਚ ਪਾਉਣੀ ਇਹ ਦਵਾਈ, ਮੂੰਹ 'ਚ ਪਾਊਗੀ, ਦੋ ਮਿੰਟ ਲੱਗੂਗੀ, ਕੀਮੋ ਹੋ ਜੂਗੀ।
ਅੱਛਾ ਜੀ, ਠੀਕ ਹੈ ਜੀ।
ਬੰਦਾ ਆਪਣੇ ਆਪ ਨੂੰ ਰਾਹਤ ਮਹਿਸੂਸ ਕਰੂਗਾ, ਮੈਂ ਠੀਕ ਹਾਂ। ਇਹਨਾਂ ਕੋਈ ਇੱਕ ਤਿਪਕਾ ਵੀ ਖੂਨ ਦਾ ਨਹੀਂ ਸੜੂਗਾ। ਇਹ ਕੈਂਸਰ ਵਾਸਤੇ ਆ,
ਇਹਦੇ ਨਾਲ ਇੱਕ ਵੀ ਤੁਪਕਾ ਖੂਨ ਦਾ ਨਹੀਂ ਸੜੇਗਾ।
ਨਹੀਂ ਸੜੂਗਾ, ਬਿਲਕੁਲ ਨਹੀਂ ਸੜੂਗਾ। ਇਹ ਸਾਡੇ ਕੋਲ ਇਲਾਜ ਕੋਈ ਝੂਠ ਦਾ ਨਹੀਂ। ਅਸੀਂ ਤਾਂ ਪੈਸੇ ਤਾਂ ਕਢਾਉਣੇ, ਰੋਟੀ ਬਾਹਰ ਤਿਆਰ ਪ੍ਰਸ਼ਾਦਾ ਬਣਿਆ ਛਕ ਕੇ ਫਿਰ ਰੋਟੀ ਦਵਾ ਦਵੋ। ਜੇ ਕਿਸੇ ਨੇ ਆਣ ਕੇ ਦਵਾਈ ਲੈ ਲਈ ਆ, ਅਸੀਂ ਉਹਨੂੰ ਬਾਅਦ 'ਚ ਵੀ ਕਹਿੰਦੇ ਆ ਦਵਾਈ ਦੇ, ਕਹਿੰਦੇ ਪ੍ਰਸ਼ਾਦਾ ਛਕ ਲਿਆ, ਛਕੋ ਜਾ ਕੇ ਬਾਹਰ। ਠੀਕ ਹੈ ਜੀ।
ਆਪਣੇ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਥੇ ਸਾਰੀਆਂ ਬਿਮਾਰੀਆਂ ਦਾ ਇਲਾਜ ਹੁੰਦਾ। ਸਭ ਤੋਂ ਵੱਡੀ ਜਿਹੜੀ ਬਿਮਾਰੀ ਲੱਗਦੀ ਜਾਂ ਰੋਗ ਲੱਗਦਾ, ਉਹ ਹੈਗਾ ਹਾਰਟ ਦਾ। ਦਿਲ ਦੀ ਬਿਮਾਰੀ ਜਦੋਂ ਕਿਸੇ ਨੂੰ ਲੱਗਦੀ ਆ ਤਾਂ ਵੱਡੇ ਵੱਡੇ ਹਸਪਤਾਲਾਂ 'ਚ ਜਾਣਾ ਪੈਂਦਾ ਅਤੇ ਲੱਖਾਂ ਰੁਪਈਆ ਤੱਕ ਵੀ ਖਰਚਣੇ ਪੈਂਦੇ ਨੇ। ਅਤੇ ਬਾਬਾ ਜੀ, ਕਿਵੇਂ ਦਾ ਇਲਾਜ ਕਰਦੇ ਤੁਸੀਂ ਹਾਰਟ ਦਾ ਜੀ? ਕਿੰਨੇ ਤਰ੍ਹਾਂ ਦਾ ਇਲਾਜ ਹੁੰਦਾ ਹੈ?
ਹਾਰਟ ਦਾ ਇਲਾਜ ਸਾਡੇ ਕੋਲ ਇੱਕੋ ਹੀ ਦਵਾਈ ਆ, ਜਿਹੜਾ ਮਰਜ਼ੀ ਹਾਰਟ ਦਾ ਨੁਕਸ ਪਵੇ, ਜਿਹੜਾ ਮਰਜ਼ੀ ਹਾਰਟ ਦਾ ਕੋਈ ਨੁਕਸ ਹੋਵੇ, ਉਹਦਾ ਆਪਰੇਸ਼ਨ ਨਾ ਕਰਾਓ, ਸਾਡੇ ਕੋਲ ਲਿਆਓ। ਆਹ ਸਾਡੀ ਦਵਾਈ ਕਿਸੇ ਦੇ ਕੋਲ ਘਰ ਪਈ ਹੋਵੇ, ਬਹੁਤ ਦਿਨ ਦਿੱਤੀ ਹੁੰਦੀ ਅਸੀਂ। ਇਹਦੀਆਂ ਪੰਦਰਾਂ ਸੋਲਾਂ ਬੂੰਦਾਂ ਉਸ ਮਰੀਜ਼ ਨੂੰ ਦੇ ਦਿਓ, ਇੱਕ ਚਮਚਾ ਪਾਣੀ 'ਚ ਪਾ ਕੇ, ਰਾਤ ਨੂੰ ਇੱਕ ਚਮਚਾ ਪਾਣੀ ਪਾ ਕੇ ਸਵੇਰ ਨੂੰ ਦੇ ਦਿਓ। ਜੇ ਤਿੰਨ ਦਿਨ ਲਗਾਤਾਰ ਖਾਣ ਦੇ ਨਾਲ ਮੁੜ ਕੇ ਸਾਹ ਸਾਫ਼ ਹੋ ਜਾਊਗਾ ਉਹਦਾ ਬੰਦੇ ਦਾ, ਆਪਰੇਸ਼ਨ ਕਰਾਉਣ ਦੀ ਲੋੜ ਨਹੀਂ। ਇਹ ਦਵਾਈ ਫਿਰ ਤਿੰਨ ਮਹੀਨੇ ਲਗਾਤਾਰ ਖਿਲਾਉਂਗੇ, ਤੁਹਾਡਾ ਹਾਰਟ ਬੱਚਿਆਂ ਵਰਗਾ ਹੋ ਜਾਊਗਾ।
ਚਾਹੇ ਉਹ ਹਾਰਟ ਦੇ ਵਿੱਚ ਗੱਲ ਕਰੀਏ ਕਿ ਨਬਜ਼ ਦੀ ਜਾਂ ਕੋਈ ਹੋਰ ਸਮੱਸਿਆ ਹੁੰਦੀ ਹੈ ਸਾਹ ਦੀ, ਕੋਈ ਹੋਰ ਤਰ੍ਹਾਂ ਦੀਆਂ ਬਿਮਾਰੀਆਂ ਹਾਰਟ ਦੀਆਂ ਲੱਗਦੀਆਂ ਨੇ, ਹਾਰਟ ਅਟੈਕ ਵੀ ਇੱਕ ਆਉਂਦਾ, ਕੋਈ ਉਸ ਤਰ੍ਹਾਂ ਦੀ ਬਿਮਾਰੀ ਦੇ ਵੀ ਲਈ।
ਦੇਖੋ, ਹਾਰਟ ਦੀ ਬਿਮਾਰੀ ਪਹਿਲਾਂ ਤਾਂ ਹਾਰਟ ਨੇ ਅਟੈਕ ਕਰਨਾ ਨਾ, ਹਾਰਟ ਨੂੰ ਅਟੈਕ ਹੋਣਾ, ਹੋਰ ਕਿਸੇ ਨੂੰ ਥੋੜ੍ਹਾ ਹੋਣਾ। ਉਹਦੇ ਵਿੱਚ ਕੀ ਹੁੰਦਾ ਵੀ ਉਹਨੂੰ ਅਸੀਂ ਦੇਖਣਾ, ਜੇ ਪਹਿਲੀ ਤਾਂ ਗੱਲ ਕਿਸੇ ਦਾ ਤਾਂ ਗਰਮੀ ਵੱਧ ਕੇ ਹੋ ਜਾਂਦਾ, ਕਿਸੇ ਦਾ ਬਾਦੀ 'ਚ ਬਹੁਤ ਘੱਟ ਬਾਦੀ ਨਾਲ ਹੁੰਦਾ, ਜ਼ਿਆਦਾ ਗਰਮੀ ਵਧੀ ਨਾਲ ਅਟੈਕ ਹੁੰਦਾ। ਜਿਹੜਾ ਹਾਰਟ ਵਾਲੇ ਨੂੰ ਘਬਰਾਹਟ ਪੈਂਦੀ ਹੈ, ਜ਼ਿਆਦਾ ਘਬਰਾਹਟ ਪੈਂਦੀ, ਉਸ ਵੇਲੇ ਹੋਰ ਕੋਈ ਇਲਾਜ ਹੈ ਨਹੀਂ ਤੁਹਾਡੇ ਕੋਲ ਮੌਕੇ 'ਤੇ, ਤਾਂ ਦੋ ਗਲਾਸ ਪਾਣੀ ਦੇ ਪੀ ਲਓ, ਤਾਂ ਉਹਦੇ ਨਾਲ ਤੁਹਾਨੂੰ ਰਾਹਤ ਮਿਲੂਗੀ।
ਸੋ ਬਿਮਾਰੀਆਂ ਦੇ ਭਰਪੂਰ ਇਲਾਜ ਨੇ ਇੱਥੇ। ਅਤੇ ਇੱਕ ਹੋਰ ਇਲਾਜ ਦੱਸ ਦਿੰਦੇ ਹਾਂ ਅਧਰੰਗ ਦਾ। ਅਧਰੰਗ ਦਾ ਇਲਾਜ ਵੀ ਇੱਥੇ ਡ- ਬਾਬਾ ਜੀ ਕਰਦੇ ਨੇ। ਕਿਉਂ ਬਾਬਾ ਜੀ?
ਹਾਂਜੀ, ਉਹ ਵੀ ਉਹ ਵੀ ਹੈਗਾ ਜੀ। ਅਧਰੰਗ ਦਾ ਹੋਵੇ, ਲਖਵਾ ਹੋਵੇ, ਮੂੰਹ ਵਿੰਗਾ ਹੋਇਆ ਹੋਵੇ, ਜੇ ਤਾਂ ਬੰਦਾ ਮੌਕੇ ਦੀ ਮੌਕੇ ਸਾਡੇ ਕੋਲ ਆ ਜਾਂਦਾ, ਫਿਰ ਤਾਂ ਉਸੇ ਵੇਲੇ ਵੀ ਠੀਕ ਹੋ ਸਕਦਾ। ਸਾਡੇ ਕੋਲ ਇੱਕ ਦਵਾਈ ਆ, ਹੁਣ ਸੁੰਘਣੇ ਵਾਲੀ ਦਵਾਈ ਸਾਡੇ ਕੋਲ ਆ, ਸਿਰਫ ਸੁੰਘਾਉਣਾ ਹੀ ਆ। ਵਿੰਗਾ ਮੂੰਹ ਉਸੇ ਵੇਲੇ ਜੇ ਤਾਜ਼ਾ ਹੋਇਆ ਹੋਵੇ ਨਾ, ਦੋ ਚੌਂ ਘੰਟਿਆਂ ਦੇ ਵਿੱਚ ਠੀਕ ਹੋ ਜਾਊਗਾ। ਜੇ ਜ਼ਿਆਦਾ ਟਾਈਮ ਟਾਈਮ ਲੱਗਦਾ ਫਿਰ ਲੇਟ ਹੁੰਦਾ, ਹੌਲੀ ਹੌਲੀ ਉਹ ਹੁੰਦਾ। ਉਹਦੇ ਨਾਲ ਅਸੀਂ ਦਵਾਈਆਂ ਦਿੰਦੇ ਹਾਂ, ਹੌਲੀ ਹੌਲੀ ਠੀਕ ਹੋ ਜਾਂਦਾ।
ਲਕਵਾ ਹੋਵੇ, ਅਧਰੰਗ ਹੋਵੇ, ਕੋਈ ਵੀ ਕਿਸੇ ਤਰ੍ਹਾਂ ਦਾ ਇਲਾਜ ਹੋਵੇ, ਅਸੀਂ ਦਵਾਈਆਂ ਲੰਬੀਆਂ ਟਾਈਮ ਖਾਣੀਆਂ ਪੈਂਦੀਆਂ ਉਹਨਾਂ ਨੂੰ। ਫਿਰ ਤਿੰਨ ਦਵਾਈਆਂ ਉਹਦੇ ਵਾਸਤੇ ਤਿਆਰ ਕੀਤੀਆਂ ਆ, ਤਿੰਨੇ ਦੇਣੀਆਂ ਹੁੰਦੀਆਂ। ਨਾਲ ਆਹ ਜਿਹੜੀ ਅਸੀਂ ਹਾਰਟ ਤੋਂ ਦਿੰਦੇ, ਇਹ ਵੀ ਜ਼ਰੂਰੀ ਦੇਣੀ ਹੁੰਦੀ ਉਹਨੂੰ।
ਇੱਥੇ ਕੀ ਸੇਵਾ ਲੱਗਦੀ ਜੀ?
ਇਹ ਜਿੱਦਾਂ ਸਾਨੂੰ ਮਤਲਬ ਜੇ ਸੇਵਾ ਲੈਣੀ ਸੀ ਤਾਂ ਆਪਣਾ ਕਾਰੋਬਾਰ ਬਹੁਤ ਸੀਗਾ, ਭੱਠਿਆਂ ਦੇ ਬਹੁਤ ਲੋਕਾਂ ਤੋਂ ਪੈਸੇ ਵੱਟੀ ਜਾਈਦੇ ਸੀਗੇ, ਭੱਠਿਆਂ ਦਾ ਕੰਮ ਸੀਗਾ, ਸਕੂਲ ਸਟੋਰਾਂ ਦਾ ਕੰਮ ਸੀਗਾ, ਸਾਰੇ ਕੰਮ ਖੇਤੀਬਾੜੀ ਕਰਦੇ ਹਾਂ। ਇੱਥੇ ਪੈਸੇ ਦੀ ਲੋੜ ਨਹੀਂ ਪੈਂਦੀ, ਇੱਥੇ ਮਨ ਦੀ ਲੋੜ ਆ, ਇੱਥੇ ਇਹ ਇਨਸਾਨ ਦੀ ਲੋੜ ਆ, ਇਨਸਾਨੀਅਤ ਦੇਖੀ ਜਾਂਦੀ ਆ। ਇੱਥੇ ਅਸੀਂ ਜਿਹੜਾ ਆਪਣਾ ਰਾਸ਼ਨ ਵੀ ਕਦੀ ਮੰਗ ਕੇ ਨਹੀਂ ਲਿਆਂਦੇ, ਸੌ ਬੋਰੀ ਸਵਾ ਸੌ ਬੋਰੀ ਸਾਡੀ ਲੱਗਦੀ ਆ, ਆਪਣੇ ਖੇਤਾਂ ਤੋਂ ਲੈ ਕੇ ਆਉਂਦੇ ਹਾਂ, ਆਪ ਕਮਾਈ ਕਰਕੇ ਆਪ ਵਾਹ ਕੇ ਉਹ ਲੈ ਕੇ ਆਉਂਦੇ ਹਾਂ। ਇੱਥੇ ਕੋਈ ਪੈਸਾ ਮੰਗ ਕੇ ਨਹੀਂ ਲਿਆ ਜਾਂਦਾ, ਨਾ ਦਿੱਤਾ ਜਾਂਦਾ। ਹਾਂ, ਕਿਸੇ ਦੀ ਗਰੀਬ ਦੀ ਲੜਕੀ ਹੋਵੇ ਉਹਦਾ ਵਿਆਹ ਜ਼ਰੂਰ ਅਸੀਂ ਇੱਥੇ ਕਰ ਸਕਦੇ ਹਾਂ। ਕੋਈ ਗਰੀਬ ਆ ਜਿਹਦਾ ਕੋਈ ਨਹੀਂ ਆਸਰਾ, ਉਹਨੂੰ ਅਸੀਂ ਆਸਰਾ ਬਣ ਸਕਦੇ ਹਾਂ, ਕੁਛ ਲੈ ਨਹੀਂ ਸਕਦੇ ਕੁਛ ਅਸੀਂ ਕਿਸੇ ਤੋਂ। ਕਿਉਂ ਇਹ ਲੈਣਾ ਦੇਣਾ ਤਾਂ ਮੰਗਤਿਆਂ ਦਾ ਕੰਮ ਹੈ। ਅਸੀਂ ਤਾਂ ਕਲਗੀਧਰ ਪਾਤਸ਼ਾਹ ਦੇ ਪੋਤੇ ਹਾਂ, ਅਸੀਂ ਮੰਗਤੇ ਥੋੜ੍ਹੋਂ ਹਾਂ।
ਇੱਕ ਜ਼ਿਆਦਾਤਰ ਦੇਖਿਆ ਗਿਆ ਕਿ ਇੱਕ ਪੱਥਰੀ ਜਿਹੜੀ ਹੈ ਉਹ ਸਰੀਰ ਦੇ ਵਿੱਚ ਨਾਰਮਲੀ ਆਮ ਦੇਖੀ ਜਾਂਦੀ ਹੈ ਮਰੀਜ਼ਾਂ ਦੇ ਵਿੱਚ ਤੇ ਧੜਾਧੜ ਹਸਪਤਾਲ ਜਿਹੜੇ ਭਰੇ ਜਾਂਦੇ ਨੇ। ਤੇ ਬਾਬਾ ਜੀ, ਤੁਸੀਂ ਪੱਥਰੀ ਦਾ ਇਲਾਜ ਵੀ ਕਰਦੇ ਹੋ?
ਬਿਲਕੁਲ ਕਰਦੇ ਹਾਂ ਜੀ। ਪੱਥਰੀ ਦਾ ਇਲਾਜ ਸਾਡੇ ਕੋਲ ਬਹੁਤ ਆਸਾਨ ਇਲਾਜ ਆ। ਆਹ ਦਵਾਈ ਸਾਡੇ ਕੋਲ, ਇਹ ਦਵਾਈ ਦੇ ਨਾਲ ਤਿੰਨ ਚਾਰ ਰੋਗ ਕੱਟੇ ਜਾਂਦੇ ਆ। ਪਹਿਲਾ ਰੋਗ ਪੱਥਰੀ ਦਾ, ਪੱਥਰੀ ਪਿੱਤੇ 'ਚ ਹੋਵੇ, ਪੱਥਰੀ ਹੋਵੇ ਗੁਰਦੇ 'ਚ ਹੋਵੇ, ਪੱਥਰੀ ਨਹੀਂ ਰਹੂਗੀ।
ਅੱਛਾ ਜੀ। ਤੇ ਪਿੱਤੇ 'ਚ ਪੱਥਰੀ ਜਿਹੜੀ ਉਹ ਵੀ ਨਿਕਲ ਜਾਂਦੀ ਜੀ?
ਪਰ ਇਹ ਦੱਸੋ ਮੈਨੂੰ, ਜਿਹੜਾ ਪਿੱਤਾ ਆ ਉਹ ਕਿਸੇ ਚੀਜ਼ ਦੇ ਨਾਲ ਲੱਗਾ ਕਿ ਇਕੱਲਾ ਹੀ ਘੁੰਮੀ ਜਾਂਦਾ ਅੰਦਰ? ਆਪਣਾ ਪਿੱਤਾ ਕਿਸੇ ਚੀਜ਼ ਨਾਲ ਜੁੜਿਆ ਆ ਨਾ। ਪਿੱਤੇ ਨੂੰ ਜਿੰਦਾ ਰੱਖਣ ਵਾਸਤੇ ਉਹਦੇ ਵਿੱਚ ਖੁਰਾਕ ਤਾਂ ਜਾਂਦੀ ਨਾ, ਖੂਨ ਤਾਂ ਜਾਂਦਾ ਹੀ ਆ ਨਾ ਉਹਦੇ ਵਿੱਚ। ਪਿੱਤਾ ਤੁਸੀਂ ਦੱਸੋ, ਮੈਂ ਤੁਹਾਨੂੰ ਪੁੱਛਣ ਲੱਗਾ, ਜਿਹੜਾ ਪਿੱਤਾ ਆ ਇਹ ਕਿਸੇ ਚੀਜ਼ ਨਾਲ ਜੁੜਿਆ ਹੁੰਦਾ?
ਜੁੜਿਆ, ਬਿਲਕੁਲ ਜੁੜਿਆ
ਪਿੱਤੇ ਦੇ ਵਿੱਚ ਜਿੰਦਾ ਰੱਖਣ ਦੇ ਨਾਲ ਪਿੱਤੇ ਨੂੰ ਉਹਦੇ ਵਿੱਚ ਉਹਦਾ ਬਲੱਡ ਵੀ ਜਾਂਦਾ, ਉਹ 'ਚ ਆਪਣੀ ਜਿਹੜੀ ਆ ਆਕਸੀਜਨ ਵੀ ਜਾਂਦੀ ਹੈ। ਜਿੱਧਰੋਂ ਉਹ ਜਾਂਦਾ ਉੱਧਰ ਦੀ ਦਵਾਈ ਨਹੀਂ ਜਾ ਸਕਦੀ। ਜਿੱਧਰ ਦੀ ਆਪਣੇ ਖੁਰਾਕ ਜਾ ਰਹੀ ਹੈ ਪਿੱਤੇ ਨੂੰ, ਉਹ 'ਚ ਦਵਾਈ ਵੀ ਜਾ ਸਕਦੀ ਹੈ ਨਾ।
ਜੀ।
ਸਾਰਾ ਕੁਝ ਹੋ ਜਾਂਦਾ, ਪਰ ਇਹ ਆ ਵੀ ਇਹ ਸਿਰਫ ਇੱਕ ਵਹਿਮ ਆ, ਪਿੱਤਾ ਕੱਢ ਕੇ ਸਿੱਟ ਦਿਓ ਉਹਦਾ।
ਤੇ ਬਾਬਾ ਜੀ, ਇੱਕ ਚੀਜ਼ ਦੱਸੋ, ਜਿਹੜੀ ਇੱਕ ਪਿੱਤੇ 'ਚ ਪੱਥਰੀ ਹੋਵੇ ਤੇ ਜਾਂ ਗੁਰਦੇ 'ਚ ਪੱਥਰੀ ਹੋਵੇ ਤੇ ਕਿੰਨਾ ਕੁ ਇਹਦਾ ਫਰਕ ਪੈਂਦਾ, ਕਿੰਨਾ ਕੁ ਸਮਾਂ ਲੱਗਦਾ? ਪਿੱਤੇ ਨੂੰ ਜ਼ਿਆਦਾ ਲੱਗਦਾ ਸਮਾਂ ਜੀ?
ਦੋ ਕੁ ਮਹੀਨੇ ਦੇ ਵਿੱਚ, ਦੋ ਮਹੀਨੇ ਦਵਾਈ ਖਾ ਲਓ ਤਕਰੀਬਨ, ਤਾਂ ਪੱਥਰੀ ਕਿਤੇ ਵੀ ਹੋਵੇ ਖਤਮ ਹੋ ਜਾਊ, ਜਾਂ ਪਿੱਤੇ ਦੀ ਹੋਵੇ ਜਾਂ ਗੁਰਦੇ ਦੀ ਹੋਵੇ। ਆਹ ਦਵਾਈ ਹੈ ਸਾਡੇ ਕੋਲ, ਇਹ ਦਵਾਈ ਦੀਆਂ ਸੱਤ ਪੁੜੀਆਂ ਬਣਾ ਲੈਣੀਆਂ।
ਹਾਂਜੀ।
ਸੱਤ ਪੁੜੀਆਂ ਬਣਾ ਕੇ ਸਵੇਰੇ ਇੱਕ ਪੁੜੀ ਖਾਓ, ਇੱਕ ਪੁੜੀ ਇੱਦਾਂ ਸੁੱਕੀ ਮੂੰਹ 'ਚ ਪਾ ਕੇ ਲੰਘਾ ਲੈਣੀ ਅੰਦਰ ਇਹਦੀ। ਇੱਕ ਦੀਆਂ ਸੱਤ ਬਣਨੀਆਂ, ਇੱਕ ਪੁੜੀ ਲੰਘਾ ਕੇ ਲੰਘਾ ਲਓ। ਲੰਘਾਉਣ ਤੋਂ ਬਾਅਦ ਪੰਦਰਾਂ ਜਾਂ ਵੀਹ ਮਿੰਟ ਬਾਅਦ ਇੱਕ ਖਾਰੇ ਦੀ ਇੱਕ ਪਾਈਆ ਖਾਰਾ ਲਵੋ, ਇੱਕ ਨਿੰਬੂ ਪਾ ਕੇ ਪੀ ਲਓ। ਇਹਦੇ ਵਿੱਚ ਗਦੂਤਾਂ ਹੋਣ, ਹਰਨੀਆਂ ਹੋਣ, ਪੱਥਰੀ ਹੋਵੇ, ਕਿਸੇ ਤਰ੍ਹਾਂ ਦੀ ਪਿਸ਼ਾਬ ਦੀ ਪ੍ਰੋਬਲਮ ਹੋਵੇ, ਜ਼ਿਆਦਾ ਪਿਸ਼ਾਬ ਆਉਂਦਾ ਹੋਵੇ, ਰੁਕਦਾ ਪਿਸ਼ਾਬ ਹੋਵੇ, ਸਭ ਠੀਕ ਹੋ ਜਾਊਗਾ।
ਇੱਕ ਉੱਦਾਂ ਦਾ ਇਹ ਪੰਦਰਾਂ ਦਿਨਾਂ ਦੇ ਵਿੱਚ ਦਰਦਾਂ ਦੁਰਦਾਂ ਖਤਮ ਹੋ ਜਾਂਦੀਆਂ ਆ।
ਬਾਬਾ ਜੀ, ਇਹ ਤੇ ਹੋਈਆਂ ਆਮ ਬਿਮਾਰੀਆਂ ਜਿਹੜੀਆਂ ਆਪਣੀ ਰੋਜ਼ਾਨਾ ਦੇ ਵਿੱਚ ਆਉਂਦੀਆਂ ਨੇ, ਆਮ ਲੋਕਾਂ ਦੇ ਵਿੱਚ ਦੇਖੀਆਂ ਜਾਂਦੀਆਂ ਨੇ।
ਹਾਂਜੀ ਹਾਂਜੀ।
ਮਹਿਲਾਵਾਂ ਨੂੰ ਵੀ ਕੁਛ ਖਾਸ ਪ੍ਰੋਬਲਮਸ ਆ ਜਾਂਦੀ ਹੈ ਅਤੇ ਉਹਨਾਂ ਦੇ ਕੀ ਕੀ ਬਿਮਾਰੀਆਂ ਤੁਸੀਂ ਇਲਾਜ ਕਰਦੇ ਹੋ ਅਤੇ ਕੀ ਕੀ ਉਹਦੀ ਮੈਡੀਸਿਨ ਹੁੰਦੀ?
ਮਹਿਲਾਵਾਂ ਵਾਸਤੇ ਬਿਮਾਰੀ ਜ਼ਿਆਦਾ ਗਰਮੀ ਰੋਗ ਹੁੰਦੇ ਉਹਨਾਂ ਨੂੰ, ਗ ਗਰਮੀ ਰੋਗ ਜ਼ਿਆਦਾ ਹੁੰਦੇ ਆ, ਜਿੱਦਾਂ ਕਿ ਮਤਲਬ ਪਾਣੀ ਪੈਣ ਲੱਗ ਜਾਣਾ, ਡੇਟ ਬੰਦ ਹੋ ਜਾਣੀ ਕਿਸੇ ਦੀ, ਕਿਸੇ ਨੂੰ ਡੇਟ ਨਹੀਂ ਆਉਂਦੀ, ਕਿਸੇ ਦਾ ਮਤਲਬ ਭਾਰ ਪੈਣ ਲੱਗ ਜਾਣਾ, ਕਿਸੇ ਨੂੰ ਬਵਾਸੀਰ ਹੋ ਜਾਣੀ। ਇਹ ਸਾਰੀਆਂ ਦਵਾਈਆਂ ਸਾਡੇ ਕੋਲ ਤਿਆਰ ਆ। ਉਹ ਜਿੱਦਾਂ ਸਾਡੇ ਕੋਲ ਇੱਥੇ ਹੁਣ ਪੁੜੀ ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦਾ। ਆਹ ਆ ਸਾਡੇ ਕੋਲ ਦਵਾਈ ਜਿਹੜੀ ਕਿ ਇੱਕ ਭਾਰ ਪੈਂਦਾ ਹੋਵੇ, ਬਵਾਸੀਰ ਹੋਵੇ, ਇਹ ਪਾਣੀ ਪੈਂਦਾ ਹੋਵੇ, ਲਕੋਰੀਆ, ਇਹਦੀਆਂ ਸੱਤ ਪੁੜੀਆਂ ਬਣਾ ਕੇ ਇੱਕ ਗਲਾਸ ਦੁੱਧ ਦਾ, ਦੋ ਗਲਾਸ ਪਾਣੀ ਦੇ, ਕੱਚੀ ਲੱਸੀ ਨਾਲ ਖਾ ਲਓ, ਸੱਤਾਂ ਦਿਨਾਂ 'ਚ ਫਰਕ ਪੈ ਜਾਊਗਾ। ਬਾਕੀ ਫਿਰ ਆਪਾਂ ਦੇਖਣੀ ਦੀ ਸਟੇਜ ਕਿੰਨੀ ਕੁ ਸਟੇਜ 'ਤੇ ਆ। ਇਹ ਬਿਮਾਰੀਆਂ ਦੀ ਵੀ ਥੋੜ੍ਹੀਆਂ ਸਟੇਜਾਂ ਹੁੰਦੀਆਂ ਅਤੇ ਜੇ ਦੁਬਾਰਾ ਕਿੰਨਾ ਕੁ ਚਿਰ ਲੋੜ ਆ। ਕਈ ਵਾਰੀ ਅਸੀਂ ਇੱਕ ਵਾਰੀ ਖਾਣ ਨੂੰ ਵੀ ਦਿੰਦੇ ਕਈਆਂ ਨੂੰ, ਇੱਕ ਵਾਰੀ ਖਾਣ ਨੂੰ, ਕਈਆਂ ਨੂੰ ਦੋ ਵਾਰੀ ਵੀ ਦਿੰਦੇ ਜਦ ਜ਼ਿਆਦਾ ਗਰਮੀ ਹੋਵੇ ਤਾਂ ਬਿਲਕੁਲ ਠੀਕ ਹੋ ਜਾਊਗਾ। ਹੋਰ
ਬਾਬਾ ਜੀ, ਇਲਾਜ ਵਾਸਤੇ ਦੂਰੋਂ ਦੂਰੋਂ ਸੰਗਤਾਂ ਵੀ ਆਉਂਦੀਆਂ ਹੋਣੀਆਂ ਤੁਹਾਡੇ ਕੋਲ?
ਸਾਡੇ ਕੋਲ ਤਾਂ ਬਾਹਰ ਨਾਗਾਲੈਂਡ ਤੋਂ ਆ ਰਹੇ ਆ ਲੋਕੀ, ਬੰਬੇ ਤੋਂ ਆ ਰਹੇ ਆ ਜੀ, ਪਾਕਿਸਤਾਨ ਤੋਂ ਆਉਂਦੇ ਆ ਜੀ, ਬਾਹਰਲੇ ਸਾਰੇ ਮੁਲਕ ਸਾਡੀ ਦਵਾਈ ਜਾ ਚੁੱਕੀ ਆ। ਜਿੱਥੋਂ ਵੀ ਪਤਾ ਲੱਗਦਾ ਕਿਸੇ ਨੂੰ, ਉਹ ਦੂਰੋਂ ਦੂਰੋਂ ਆਉਂਦੇ ਆ, ਦਿੱਲੀਓਂ, ਨੋਇਡਾ ਤੋਂ ਸਾਰੇ ਆਉਂਦੇ ਆ ਕਾਫੀ ਮਰੀਜ਼ ਆਉਂਦੇ ਜੀ ਸਾਡੇ ਕੋਲ। ਬਾਹਰ ਰਾਤ ਰਹੋ, ਸਵੇਰੇ ਚੱਲ ਜਾਓ, ਕੋਈ ਖਰਚ ਨਹੀਂ। ਮਰੀਜ਼ ਤੁਹਾਡਾ ਨਹੀਂ ਉਹਨੂੰ ਕੁਛ ਪਚਦਾ, ਕੈਂਸਰ ਦੇ ਮਰੀਜ਼ ਦਾ ਜਿਹਨਾਂ ਨੂੰ ਪੀਲੀਆ ਵੀ ਨਾਲ ਆ, ਜਲੋਧਰ ਵਾ ਪਾਣੀ ਭਰਦਾ ਨਾਲ, ਤਾਂ ਉਹਨੂੰ ਗਲੂਕੋਜ਼ ਦੀ ਵੀ ਲੋੜ ਪੈਂਦੀ ਲਾਉਣ ਦੀ, ਤਾਂ ਉਹਨੂੰ ਖੁਰਾਕ ਵੀ ਨਹੀਂ ਅੰਦਰ ਜਾਂਦੀ, ਉਹ ਅਸੀਂ ਇੱਥੇ ਦਾਖਲ ਕਰ ਲੈਂਦੇ ਹਾਂ। ਜਿੰਨਾ ਚਿਰ ਉਹ ਖਾਣ ਲੱਗ ਜਾਂਦਾ ਫਿਰ ਉਹਨੂੰ ਭੇਜ ਦਈਦਾ। ਨਹੀਂ ਤਾਂ ਇੱਥੇ ਜਿਹੜੀ ਕੋਈ ਮੈਡੀਕਲ ਤੋਂ ਸਮਾਨ ਤੋਂ ਬਾਹਰੋਂ ਲਿਆਉਣਾ ਪਵੇ ਡਾਕਟਰ ਵਾਸਤੇ ਦਵਾ, ਉਹ ਮਰੀਜ਼ ਦੇ ਘਰਦਿਆਂ ਤੋਂ ਮੰਗਵਾ ਲੈਂਦੇ ਹਾਂ। ਬਾਕੀ ਇੱਥੇ ਦਾ ਖਰਚਾ ਸਾਡਾ ਕੋਈ ਦੁੱਧ ਦਾ, ਘੇ ਦਾ, ਰੋਟੀ ਦਾ ਨਹੀਂ। ਜਿੱਦਾਂ ਆਪਾਂ ਜਿਹੜੀ ਕੈਂਸਰ ਦੀ ਦਵਾਈ ਖਾਂਦੇ ਹਾਂ, ਉਹਦੇ ਨਾਲ ਦੁੱਧ ਅਤੇ ਘੇ ਖਾਣਾ ਪੈਂਦਾ, ਉਹ ਅਸੀਂ ਗੁਰਦੁਆਰੇ ਵੱਲੋਂ ਫਰੀ ਦੇਵਾਂਗੇ।
ਅਤੇ ਡਰਿਪ ਵਗੈਰਾ ਲੱਗਦੀ ਹੈ, ਉਹ ਵੀ ਇੱਥੇ ਲਗਾਉਂਦੇ ਆ, ਪੂਰੀ ਫੈਸਿਲਿਟੀ ਦੇ ਰਹੇ ਹੋ?
ਸਭ ਕੁਛ ਸਭ ਕੁਛ ਸਭ ਕੁਛ ਲਾਵਾਂਗੇ, ਜੋ ਜੋ ਵੀ ਜਿਸ ਤਰ੍ਹਾਂ ਵੀ ਹੋਵੇ ਕਰਾਂਗੇ ਜੀ। ਗਲੂਕੋਜ਼ ਵੀ ਲਵਾਉਣਾ ਪੈ ਜਾਵੇ ਉਹ ਲਾਵਾਂਗੇ ਅਸੀਂ ਇੱਥੇ। ਸਾਡੇ ਕੋਲ ਡਾਕਟਰ ਇੱਥੇ ਹੈਗਾ ਆਪਣਾ, ਕੋਈ ਡਾਕਟਰ ਨੂੰ ਵੀ ਕੋਈ ਪੈਸੇ ਦੇਣ ਦੀ ਲੋੜ ਨਹੀਂ, ਸਿਰਫ ਆਪਣਾ ਮੈਡੀਕਲ ਸਟੋਰ ਤੋਂ ਜਿਹੜਾ ਸਮਾਨ ਲੈਣਾ ਉਹ ਲਿਆ ਕੇ ਦੇ ਦੇਵੇ, ਪਰਚੀ ਲਿਖ ਕੇ ਦੇਵਾਂਗੇ, ਬਾਕੀ ਠੀਕ ਹੋ ਜਾਊਗਾ।
ਅਤੇ ਬਾਬਾ ਜੀ, ਜੇ ਕਿਸੇ ਨੇ ਤੁਹਾਡੇ ਪਤਾ ਨਹੀਂ ਹੈਗਾ ਮਾਲੂਮ ਤਾਂ ਉਹਦੇ ਬਾਰੇ ਤੁਸੀਂ ਕੋਈ ਆਪਣਾ ਐਡਰੈਸ ਦੱਸ ਸਕਦੇ ਹੋ, ਕਿੱਥੇ ਪਹੁੰਚਣਾ?
ਇਹ ਚੱਕ ਮੱਲਾਂ ਗੁਰਦੁਆਰਾ ਹੈਗਾ, ਚੱਬੇਵਾਲ ਦੇ ਨਜ਼ਦੀਕ ਆ ਚੱਕ ਮੱਲਾਂ। ਇੱਥੇ ਬੱਸਾਂ ਆਉਂਦੀਆਂ, ਚੱਕ ਵਾਲਾ ਮੋੜ 'ਤੇ ਕਹਿ ਕੇ ਉੱਠ ਜਾਓ। ਹੁਸ਼ਿਆਰਪੁਰ ਤੋਂ ਵੀ ਆਉਣਾ ਤਾਂ ਹੁਸ਼ਿਆਰਪੁਰ ਅੱਡੇ 'ਚ ਪੁੱਛ ਸਕਦੇ ਆ ਵੀ ਚੱਕ ਮੱਲਾਂ ਜਿੱਥੇ ਦਵਾਈਆਂ ਦਿੰਦੇ ਆ, ਕੈਂਸਰ ਦੀ ਦਵਾਈ ਦਿੰਦੇ ਆ, ਉੱਥੇ ਪੁੱਛ ਲਓ। ਉੱਦਾਂ ਆਮ ਪਬਲਿਕ ਜਿੱਥੇ ਦਵਾਈਆਂ ਦਿੰਦੇ ਆ ਚੱਕ ਮੱਲਾਂ, ਸਾਰੇ ਬੱਸਾਂ ਵਾਲਿਆਂ ਨੂੰ ਤਕਰੀਬਨ ਪਤਾ ਹੈ ਇੱਥੇ ਦਾ। ਕਿਤੇ ਆਉਂਦੇ ਜਾਂਦੇ ਬਾਹਰੋਂ ਵੀ ਚੱਬੇ ਵਾਲੋਂ ਆਉਣਾ, ਚੱਬੇ ਵਾਲੋਂ ਪੁੱਛ ਲਓ, ਮਾਲਪੁਰ ਆਉਣਾ, ਮਾਲਪੁਰ ਪੁੱਛ ਲਓ। ਸਾਡੇ ਲਾਗੇ ਚੱਬੇ ਵਾਲ ਪੈਂਦਾ ਇੱਥੇ ਚੱਕ ਮੱਲਾਂ ਗੁਰਦੁਆਰਾ ਹੈ। ਨੜਿਨਵੇਂ ਇੱਕ ਅਠਵੰਜਾ ਉੱਨੀ ਸੱਤ ਉਣੰਜਾ ਫੋਨ ਹੈ ਜਿਹੜਾ ਇੱਥੇ ਚੱਲਦਾ।
ਉੱਤੇ ਜ਼ਿਆਦਾ ਫੋਨ ਆਉਂਦੇ ਆ।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ ਫੋਨ ਨੰਬਰ।
ਨੜਿਨਵੇਂ ਇੱਕ ਅਠਵੰਜਾ ਉੱਨੀ ਸੱਤ ਉਣੰਜਾ, ਇਹ ਚੱਕ ਮੱਲਾਂ ਗੁਰਦੁਆਰੇ ਦਾ ਫੋਨ ਹੈ ਸਾਡੇ ਦਾ ਇੱਥੇ।
ਸੋ ਕਿਸੇ ਨੇ ਵੀ ਸੱਜਣ ਨੇ ਆਪਣਾ ਇਲਾਜ ਕਰਾਉਣਾ ਹੋਵੇ, ਇੱਥੇ ਪਹੁੰਚ ਕੇ ਆਪਣਾ ਮੈਡੀਸਨ ਲਈ ਜਾਵੇ ਅਤੇ ਬਾਬਾ ਜੀ ਨੇ ਨੰਬਰ ਵੀ ਆਪਣਾ ਦੱਸ ਦਿੱਤਾ ਅਤੇ ਔਨ ਸਕਰੀਨ ਵੀ ਅਸੀਂ ਨੰਬਰ ਸ਼ੇਅਰ ਕਰ ਦੇਵਾਂਗੇ। ਸੋ ਜੇ ਕਿਸੇ ਨੇ ਦੂਰੋਂ ਚੱਲ ਕੇ ਵੀ ਜਾਣਾ ਤਾਂ ਕੰਟੈਕਟ ਕਰਕੇ, ਗੱਲਬਾਤ ਕਰਕੇ ਤੁਸੀਂ ਪਹੁੰਚ ਸਕਦੇ ਹੋ ਅਤੇ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਹੋਵੇ, ਉਹ ਇੱਥੇ ਦਾ ਇਲਾਜ ਕੀਤਾ ਜਾਂਦਾ। ਅਤੇ ਬਾਬਾ ਜੀ, ਕੀ ਕਹਿਣਾ ਚਾਹੋਗੇ ਸੰਗਤਾਂ ਨੂੰ, ਕੋਈ ਮੈਸੇਜ ਦੇਣਾ ਚਾਹੋਗੇ?
ਸੰਗਤਾਂ ਨੂੰ ਤਾਂ ਇਹ ਕਹਿੰਦੇ ਵੀ ਆਪਣੇ ਮਾਂ ਪਿਓ ਦਾ ਸਤਿਕਾਰ ਕਰੋ, ਸਭ ਤੋਂ ਵੱਡੀ ਗੱਲ ਆ ਹਰ ਇੱਕ ਦਾ। ਜਿਸ ਵੇਲੇ ਕਲਯੁੱਗ ਉੱਥੇ ਆ ਜਿੱਥੇ ਭਲਾ ਸਤਿਕਾਰ ਨਹੀਂ ਕੀਤਾ ਜਾਂਦਾ, ਉੱਥੇ ਕਲਯੁੱਗ ਨਹੀਂ ਜਿੱਥੇ ਕਿ ਇੱਕ ਦੂਜੇ ਦਾ ਸਤਿਕਾਰ ਕਰੀਏ। ਆਪ ਨੇ ਜਦੋਂ ਸਤਿਕਾਰ ਕੀਤਾ ਜਾਂਦਾ ਨਾ, ਉੱਥੇ ਕਿਸੇ ਦਾ ਪ੍ਰੇਮ ਕਰੀਏ। ਮਾਂ ਪਿਓ ਦੀ ਸੇਵਾ ਕਰ ਲਓ, ਸਭ ਤੋਂ ਵੱਡੀ ਸੇਵਾ ਆ। ਬੜੇ ਦਾ ਕਹਿਣਾ ਮੰਨ ਲਓ, ਸਭ ਤੋਂ ਵੱਡੀ ਸੇਵਾ ਆ। ਦੁਨੀਆ ਦੇ ਸਭ ਕੁਝ ਮਿਲ ਜਾਣਾ, ਨਾਲ ਦੇ ਜੰਮੇ ਭੈਣ ਭਰਾ ਨਹੀਂ ਕਦੀ ਮਿਲਣੇ ਕਿਸੇ ਨੂੰ, ਉਹਨਾਂ ਨਾਲ ਹੀ ਲੜੀ ਜਾਂਦੇ ਆ। ਕਲਯੁੱਗ ਤਾਂ ਆ। ਸਿਰਫ ਆਪਣੇ ਭੈਣ ਭਰਾ ਦੀ, ਮਾਂ ਪਿਓ ਦੀ ਸੇਵਾ ਕਰ ਲਓ ਤਾਂ ਵੱਡਿਆਂ ਦਾ ਸਤਿਕਾਰ ਕਰ ਲਓ, ਇਹ ਤੋਂ ਵੱਡੀ ਖੁਸ਼ੀ ਵਾਲੀ ਗੱਲ ਕੋਈ ਨਹੀਂ। ਪਰਮੇਸ਼ਰ ਦਾ ਨਾਮ ਲਵੋ, ਮਾੜਾ ਕਰਮ ਨਾ ਕਰੋ, ਸਭ ਤੋਂ ਵਧੀਆ ਗੱਲ ਆ। ਜਿੰਨਾ ਕੁ ਅਸੀਂ ਲੜਦੇ ਹਾਂ ਦੁਖੀ ਹੋ ਕੇ, ਜਦੋਂ ਬੰਦਾ ਲੜਦਾ ਕਿਸੇ ਦੇ ਨਾਲ ਨਾ ਜੀ, ਇੱਕ ਵਾਰੀ ਲੜ ਲੈਂਦਾ ਤਾਂ ਸੱਤ ਦਿਨ ਉਹਦਾ ਖੂਨ ਸੜਦਾ ਰਹਿੰਦਾ। ਤਾਂ ਉਹੀ ਤਾਂ ਘੰਟੇ ਘੰਟੇ ਬਾਅਦ ਲੜੀ ਜਾਂਦੇ ਤਾਂ ਸਾਡਾ ਖੂਨ ਤਾਂ ਮੁੱਕਦਾ ਨਹੀਂ ਗਾ। ਇਸ ਕਰਕੇ ਜੇ ਖੁਸ਼ ਰਹਿਣਾ ਪਰ ਲੜੋ ਨਾ, ਪ੍ਰੇਮ ਕਰੋ ਬਸ। ਜਿਨ ਪ੍ਰੇਮ ਕੀਆ ਤਿਨ ਹੀ ਪ੍ਰਭ ਪਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਬਾਬਾ ਅਜੈਬ ਸਿੰਘ ਜੀ, ਜੋ ਕਿ ਚੱਕ ਮੱਲਾਂ ਗੁਰਦੁਆਰਾ ਵਿਖੇ ਸੇਵਾ ਨਿਭਾ ਰਹੇ ਨੇ ਅਤੇ ਸੰਗਤਾਂ ਦੀ ਵੀ ਸੇਵਾ ਕਰ ਰਹੇ ਨੇ ਅਤੇ ਵੱਖ-ਵੱਖ ਤਰ੍ਹਾਂ ਦੇ ਇਲਾਜ, ਮਹਿੰਗੇ ਤੋਂ ਮਹਿੰਗੇ ਇਲਾਜ ਜਿਹੜੇ ਹਸਪਤਾਲਾਂ ਵਿੱਚ ਅਸੀਂ ਕਰਾਉਣ ਜਾਂਦੇ ਹਾਂ, ਉਹਦਾ ਇਲਾਜ ਵੀ ਇੱਥੇ ਫ੍ਰੀ ਕਰ ਰਹੇ ਨੇ। ਬਾਕੀ ਕਿਸੇ ਦੀ ਕੋਈ ਆਪਣੀ ਸ਼ਰਧਾ ਤੇ ਉਹ ਇੱਥੇ ਆਪਣੀ ਭੇਟਾ ਦੇ ਸਕਦਾ, ਇਹਨਾਂ ਵੱਲੋਂ ਕੋਈ ਸੇਵਾ ਨਹੀਂ ਲਈ ਜਾਂਦੀ। ਸੋ ਇਹਨਾਂ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਜੇ ਕਿਸੇ ਨੇ ਦਵਾਈ ਲੈਣੀ ਹੈ ਤਾਂ ਇਸ ਜਗ੍ਹਾ 'ਤੇ ਪਹੁੰਚ ਕੇ ਦਵਾਈ ਲਈ ਜਾਵੇ ਅਤੇ ਉਸਦਾ ਜੋ ਰਿਜ਼ਲਟ ਹੈ ਉਹ ਦਵਾਈ ਲੈਣ ਤੋਂ ਬਾਅਦ ਹੀ ਤੁਹਾਨੂੰ ਖੁਦ ਹੀ ਪਤਾ ਚੱਲ ਜਾਵੇਗਾ। ਸੋ ਢੇਰ ਸਾਰੀ ਬਿਮਾਰੀਆਂ ਦਾ ਇਲਾਜ ਜਿੱਥੇ ਹੋ ਰਿਹਾ, ਉੱਥੇ ਅੱਖਾਂ ਦਾ ਇਲਾਜ ਵੀ ਬਾਬਾ ਜੀ ਵੱਲੋਂ ਕੀਤਾ ਜਾਂਦਾ। ਬਾਬਾ ਜੀ, ਅੱਖਾਂ ਦਾ ਕੀ ਕੀ ਇਲਾਜ ਕਰਦੇ ਉੱਥੇ?
ਅੱਖਾਂ ਵਾਸਤੇ ਸਾਡੇ ਕੋਲ ਆਹ ਦਵਾਈ ਅਸੀਂ ਤਿਆਰ ਕਰਦੇ ਹਾਂ ਆਪ ਜੀ। ਕਿਸੇ ਤਰ੍ਹਾਂ ਦੀਆਂ ਅੱਖਾਂ ਹੋਵੇ, ਇਹ ਮਤਲਬ ਅੱਖਾਂ 'ਚ ਖਾਜ ਹੁੰਦੀ ਹੋਵੇ, ਅੱਖਾਂ 'ਚ ਪਾਣੀ ਆਉਂਦਾ ਹੋਵੇ, ਤਾਂ ਅੱਖਾਂ 'ਚ ਚਿੱਟਾ ਆ ਗਿਆ, ਉੱਦਾਂ ਨਿਗਾਹ ਘਟਦੀ ਬੱਚੇ ਦੀ, ਨਹੀਂ ਟਿਕਦੀ ਨਿਗਾਹ, ਇਹ ਦਵਾਈ ਪਾਈ ਜਾਓ ਬੂੰਦ ਬੂੰਦ, ਬਸ ਠੀਕ ਹੋ ਜਾਊਗਾ। ਇੱਕ ਇੱਕ ਬੂੰਦ ਪਾਈ ਜਾਓ ਇਹਨਾਂ ਦਵਾਈ ਦੀ, ਬਿਲਕੁਲ ਠੀਕ ਹੋ ਜਾਊਗਾ। ਥੋੜ੍ਹਾ ਜਿਹਾ ਲਗਾਤਾਰ ਪਾਉਣੀ ਪੈਂਦੀ ਆ, ਤਾਂ ਕੋਈ ਇਹਦੇ 'ਚ ਮਾੜੀਆਂ ਚੀਜ਼ਾਂ ਨਹੀਂ। ਅੱਖਾਂ ਠੰਡੀਆਂ ਕਰਨਾ, ਪਾਣੀ ਪਾਓ ਅੱਖਾਂ 'ਚ। ਸਾਡੀਆਂ ਅੱਖਾਂ ਚੱਲਦੀਆਂ ਤਾਂ ਪਾਣੀ ਨਾਲ ਹੀ ਚੱਲਦੀਆਂ। ਇਹਦੇ ਅੱਖਾਂ 'ਚ ਪਾਣੀ ਹੁੰਦਾ ਕਿ ਇੱਕ ਮਾੜੀ ਜਿਹੀ ਰੇਤਾ ਪੈ ਜਾਵੇ ਤਾਂ ਕਿੰਨਾ ਕਿੰਨਾ ਪਾਣੀ ਨਿਕਲਦਾ ਅੱਖਾਂ 'ਚੋਂ। ਜਦੋਂ ਸਾਡੀਆਂ ਅੱਖਾਂ ਖਰਾਬ ਹੋਣੀਆਂ ਪਾਣੀ ਦੀ ਘਾਟ ਨਾਲ ਹੀ ਹੋਣੀਆਂ। ਹਾਰਟ ਖਰਾਬ ਹੋਣਾ ਤਾਂ ਪਾਣੀ ਦੀ ਘਾਟ ਨਾਲ ਹੀ ਹੋਣਾ, ਗੁਰਦੇ ਖਰਾਬ ਹੋਣੇ ਤਾਂ ਪਾਣੀ ਦੀ ਘਾਟ ਨਾਲ ਹੀ ਹੋਣੀ ਆ, ਕੈਂਸਰ ਹੋਣੀ ਤਾਂ ਪਾਣੀ ਦੀ ਘਾਟ ਨਾਲ ਹੀ ਹੋਣੀ। ਸਾਡੇ ਸਰੀਰ ਦੇ ਵਿੱਚ ਇਕਹੱਤਰ ਪਰਸੈਂਟ ਪਾਣੀ ਆ, ਤਾਂ ਪਾਣੀ ਦੀ ਘਾਟ ਆਉਣੀ ਸਾਨੂੰ ਸਰੀਰ ਜਦੋਂ ਅਸੀਂ ਪਾਣੀ ਘੱਟ ਪੀਂਦੇ, ਬਹੁਤ ਘੱਟ ਪੀਂਦੇ ਹਾਂ ਪਾਣੀ, ਜਿੰਨਾ ਪੀਣਾ ਚਾਹੀਦਾ ਉਨਾ ਨਹੀਂ ਪੀਂਦੇ। ਹਰ ਇੱਕ ਚੀਜ਼ ਖਾਣ ਤੋਂ ਪਹਿਲਾਂ ਪਾਣੀ ਪੀਓ, ਕਦੀ ਨੁਕਸ ਨਹੀਂ ਪਊਗਾ ਸਾਡੇ ਸਰੀਰ 'ਚ।
ਐਨਕਾਂ ਲਾ ਜਾਂਦੀਆਂ, ਜਿੱਦਾਂ ਮਰਜ਼ੀ ਦਵਾਈ ਪਾਈ ਜਾਓ ਅੱਖਾਂ 'ਚ, ਬਸ ਠੀਕ ਹੋ ਜਾਊਗੀ। ਆਹ ਦਵਾਈ ਦੀ ਬੂੰਦ ਬੂੰਦ ਇੱਕ ਇੱਕ ਅੱਖ ਪਾਓ, ਬੱਚੇ ਜੰਮਦੇ ਦੇ ਹੀ ਪਾ ਦਿਓ ਭਾਵੇਂ, ਤਾਂ ਵੀ ਨੁਕਸਾਨ ਨਹੀਂ ਇਹਦਾ। ਇਹ ਦਵਾਈ ਕੋਈ ਇੱਦਾਂ ਜਿਹੜੀ ਦਵਾਈ ਲੈਂਜ ਪਿਆ ਆ ਉਹਦੇ ਵਿੱਚ, ਜਿਹਦੇ ਲੈਂਜ ਪਏ ਹੋ ਆ, ਡਾਕਟਰ ਨੇ ਪਾ ਦਿੱਤੇ ਹੋ ਆ, ਉਹ 'ਚ ਹੀ ਪਾਓ, ਉਹ 'ਚ ਵੀ ਕੋਈ ਨੁਕਸਾਨ ਨਹੀਂ ਗਾ। ਇਹ ਡ- ਇਹ ਜਿਹੜੀ ਲੈਂਜਾਂ ਦੇ ਵਿੱਚ ਆਪਾਂ ਕੋਈ ਜੋੜਨ ਵਾਲੀ ਦਾ ਸ਼ਹਿਦ ਵਗੈਰਾ ਪਾ ਕੇ ਦਵਾਈਆਂ ਬਣਾਉਂਦੇ, ਉਹ ਨਹੀਂ ਪਾਉਣੀ ਚਾਹੀਦੀ, ਉਹ ਲੈਂਜ ਉਖੜ ਜਾਂਦਾ ਉਹਨਾਂ।
ਅੱਛਾ ਜੀ।
ਇਹ ਨਹੀਂ ਉਖੜਨ ਵਾਲੀ ਹੁੰਦੀ। ਤਾਂ ਦਵਾ ਅੱਖ ਨੂੰ ਠੰਡੀ ਕਰਨਾ, ਮਲੋ ਨਾ ਅੱਖ ਨੂੰ, ਸਾਫ਼ ਹੋ ਜਾਣੀ ਅੱਖ। ਤੁਸੀਂ ਪਾ ਕੇ ਦੇਖੀ ਅੱਖ 'ਚ, ਤੁਹਾਨੂੰ ਨਾ- ਆਇਆ ਆਨੰਦ?
ਬਿਲਕੁਲ ਬਿਲਕੁਲ।
ਬਸ ਇਹੀ ਗੱਲ ਆ। ਅਸੀਂ ਇਹ ਪਹਿਲਾਂ ਜਿਹੜਾ ਸਾਡੇ ਕੋਲ ਪੁੱਛਦਾ ਸੀ, ਉਹਨੂੰ ਵੀ ਦਿੰਦੇ ਆ, ਦੇਖ ਲਓ, ਖਾ ਕੇ ਤੇ ਪਾ ਕੇ ਦੇਖ ਲਓ ਜੇ ਕੋਈ ਸਹੀ ਆ। ਤੇ ਅਸੀਂ ਆਪ ਖੁਦ ਪਾਉਂਦੇ ਆ। ਹਾਲੇ ਤੱਕ ਮੇਰੀ ਸੱਠ ਸਾਲ ਦੀ ਉਮਰ ਆ ਤੇ ਮੈਂ ਬਿਨਾਂ ਐਨਕਾਂ ਤੋਂ ਅਖਬਾਰ ਪੜ੍ਹਦਾ, ਬਿਨਾਂ ਐਨਕਾਂ ਤੋਂ। ਸਵੇਰੇ ਦੋ ਘੰਟੇ ਦਾ ਸਾਡਾ ਨਿਤਨੇਮ ਹੈ ਗੁਰਦੁਆਰੇ ਦਾ। ਅਸੀਂ ਇੱਥੇ ਸਾਡੇ ਇੱਕ ਵਜੇ ਉੱਠ ਖੜ੍ਹਦੇ ਆ, ਸਵਾ ਇੱਕ ਵਜੇ, ਪੌਣੇ ਦੋ ਵਜੇ ਸਾਡਾ ਸਪੀਕਰ ਲੱਗ ਜਾਂਦਾ। ਚੌਦਾਂ ਬਾਣੀਆਂ ਦਾ ਪਾਠ ਕੀਤਾ ਜਾਂਦਾ ਇੱਥੇ ਗੁਰਦੁਆਰੇ, ਚੰਡੀ ਦਾ, ਚੰਡੀ ਚਰਿੱਤਰ ਦਾ, ਉਗਰਦੰਤੀ ਦਾ, ਸ਼ਾਸਤਰਮਾਲ ਦਾ, ਕਾਲ ਉਸਤਤ ਦਾ। ਇਹ ਸਾਰੀਆਂ ਬਾਣੀਆਂ ਸਪੀਕਰ ਹੋ ਕੇ ਚਾਰ ਵਜੇ ਸਾਡੀ ਸਮਾਪਤੀ ਹੋ ਜਾਂਦੀ ਹੈ। ਜਦੋਂ ਲੋਕਾਂ ਨੇ ਉੱਠਣਾ ਹੁੰਦਾ ਤੇ ਅਸੀਂ ਉਸ ਤੋਂ ਸੌਂ ਜਾਈਦਾ।
G B C update ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਦੇ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.